ਓ ਭਰਾਵਾ, ਜੇ ਤੂੰ ਪੰਜਾਬ ਨਾਲ ਨਹੀਂ ਨਾ, ਤੇ ਸਾਡੇ ਨਾਲ ਵੀ ਨਹੀਂ ਆ।
ਕੀ ਮਤਲਬ?
ਓ ਮਤਲਬ ਕੁਝ ਵੀ ਹੋਵੇ, ਤੇਰੀ ਸਾਡੀ ਸੋਚ ਨਹੀਂ ਰਲਣੀ। ਜਾ, ਜਾ ਕੇ ਗੋਰਾ ਪਾਸ ਕਰਾ ਲਾ ਜੇ।
ਕੋਈ ਨਾ, ਕਰਾ ਲੂੰਗਾ ਮੈਂ, ਆਉਂਦੇ ਮੈਨੂੰ ਸਾਰੇ ਤਰੀਕੇ।
ਓ ਜਾ ਭਰਾਵਾ, ਓ ਚੱਲ ਓਏ, ਆਪਾਂ ਵੇਖ ਕੇ ਆਈਏ ਇੱਕ ਵਾਰੀ ਕੀ ਬਣ ਡਿਆ ਉਧਰ।
ਓਏ ਆ ਜਾ ਗਾਂਹ, ਤੂੰ ਵੀ ਸਹੁੰ ਖਾਣ ਜੋਗਾ ਹੋ ਜਾਏਗਾ ਕਿ ਪਰਚੀਆਂ ਪਾਉਂਦਾ ਰਿਹਾ ਵਾਂ।
ਓਏ ਤੇਜਾ, ਓਏ ਇੱਥੇ ਪੁੱਛ ਲੈ ਜੇ ਕਿਸੇ ਨੂੰ ਤਾਰਾ ਰਾਣੀ ਆਈ ਤੇ ਮੈਂ ਇਤਿਹਾਸ ਸੁਣਾ ਦੇਣਾ ਵਾ।
ਓ ਗਾੜੀ ਤੇ ਸਾਲਾਨਾ ਜਗਰਾਤੇ ਤੇ ਆਏ ਆ, ਤਾਰਾ ਰਾਣੀ ਸੁਣਾਉਣੀ ਆ। ਪਾਪਾ, ਤੈਨੂੰ ਮੈਂ ਇੱਕ ਐਟਮ ਕਰਕੇ ਵਿਖਾਉਣਾ ਵਾ।
ਭੁੱਲਿਆ ਤੂੰ ਐਡਾ ਰਾਜਕੁਮਾਰ ਰਾਜੂ ਐਟਮਾਂ ਕਰ ਕਰ ਵਿਖਾਉਣਾ ਜਿਹੜੀਆਂ।
ਉਹ ਵੇਖੀਂ ਤੇ ਸਹੀ ਹੁਣੇ। ਓ ਫਲੈਂਗ ਆ ਗਈ ਜੇ।
ਓਏ ਸਿੱਧੇ ਹੋ, ਸਿੱਧੇ। ਓ ਫਲੈਂਗ, ਸਿੱਧੇ ਹੋ, ਸਿੱਧੇ।
ਓਏ ਆਹ ਤੇ ਮੀਂਹ ਵਰ ਗਿਆ ਪਰਚੀਆਂ ਦਾ।
ਪਰਚੀ ਨਹੀਂ ਹੋਣੀ ਚਾਹੀਦੀ ਕਿਸੇ ਕੋਲ।
ਝੂਠ ਮਾਰਿਆ ਸੀ।
ਉਹ ਕਿਹੜਾ ਤੂੰ? ਓਏ ਅਸੀਂ ਤੇਰੇ ਮਖੌਲੀ ਆ, ਹੁਣੇ ਤਰਾਹ ਕੱਢ ਕੇ ਰੱਖਤਾ ਸੀ। ਵੇਖ ਦੰਦ ਕਿੱਦਾਂ ਕੱਢਦਾ ਚੁਹਾਣਾ ਦੇ ਬੀ ਵਰਗੇ। ਕਿਹਦੇ ਨਾਲ ਆਏ ਜੇ? ਕੋਈ ਨਹੀਂ, ਇਹਨਾਂ ਨੂੰ ਤੇ ਮੈਂ ਮਰਾਉਣਾ ਝੂਠ। ਉਹ ਮੁਲਾਜ਼ਮ ਸਾਹਿਬ, ਤੁਸੀਂ ਇੱਥੇ ਬੈਠੇ ਜੇ, ਆਹ ਪਿੱਛੇ ਵੇਖੋ ਕੀ ਬਣ ਡਿਆ।
ਉਹ ਕੀ ਬਣ ਡਿਆ ਵਾ, ਵੇਖ ਲੈਨੇ ਆ, ਚਲੋ।
ਇੱਧਰ ਆਓ, ਉੱਥੇ ਨਾ ਮੇਲਾ ਲੱਗਾ ਵਾ।
ਚਲੋ ਚਲੋ, ਲੈ ਪਾਪਾ ਕੱਢ ਪਰਚੀਆਂ ਦਈਏ।
ਉਹ ਪਰਚੀ ਤੈਨੂੰ ਸੌਦੇ ਵਾਲੀ ਦੇਣਾ, ਮੇਰੇ ਕੋਲ ਨਹੀਂ ਹੈਗੀ ਕੋਈ ਵੀ ਪਰਚੀ ਪੁਰਚੀ, ਤੇਰੇ ਕੋਲ ਹੀ ਸਾਰਾ ਕੁਝ।
ਆਹ ਵੇਖੋ ਕੀ ਬਣ ਡਿਆ ਇੱਥੇ, ਹੁਣੇ ਕੋਈ ਆ ਗਿਆ, ਆਪਣੀ ਤੇ ਆ ਗਈ ਨਾ ਨੌਕਰੀ ਖਤਰੇ 'ਚ।
ਓਏ ਇਹ ਕੀ ਬਣ ਡਿਆ ਵਾ? ਉਹ ਬੜੀ ਹੋ ਗਈ ਆ। ਓਏ ਆਜੋ, ਤੁਹਾਨੂੰ ਦੱਸਦੇ ਆ ਕਿਹੜੀ ਧਾਰਾ ਲੱਗਦੀ ਆ। ਚਲੋ ਲੱਗੋ ਅੱਗੇ।
ਚਲੋ ਜੀ, ਚਲੋ, ਚਲੋ।
ਵੇਖ ਕਿੱਦਾਂ ਇਹਨਾਂ ਨੇ ਪਰਚੀਆਂ ਦਾ ਢੇਰ ਲਾਇਆ।
ਚੱਲ।
ਉਹ ਤੇਜਾ, ਆਹ ਕੀ ਹੋ ਗਿਆ? ਪੁਲਿਸ ਤੇ ਆਪਣੇ ਨਾਲ ਨਹੀਂ?
ਪਾਪਾ, ਪੁਲਿਸ ਕਿਸੇ ਦੀ ਸਕੀ ਆ? ਇਹਦੀ ਤੇ ਯਾਰੀ ਵੀ ਮਾੜੀ ਆ ਤੇ ਦੁਸ਼ਮਣੀ ਵੀ।
ਸਹੀ ਕਿਹਾ ਸੀ ਸਿਆਣਿਆਂ ਨੇ।
ਹਾਂ।
ਓਏ ਚਲੋ ਚਲੋ, ਬੋਰਡ ਥੱਲੇ ਚਲੋ। ਦੱਸੋ ਫੇਰ ਮਾਸਟਰ ਜੀ, ਕੀ ਕਰਨਾ ਇਹਨਾਂ ਦਾ?
ਕਰਨਾ ਕੀ ਆ, ਪਰਚਾ ਕਰੋ ਇਹਨਾਂ ਤੇ, ਇਹਨਾਂ ਨੂੰ ਵੀ ਪਤਾ ਲੱਗੇ ਕਿੱਦਾਂ ਨਕਲ ਮਰਾਈ ਦੀ ਆ।
ਅੱਛਾ ਜੀ, ਪਰਚਾ ਸਾਡੇ ਕੱਲਿਆਂ ਤੇ ਬਣਦਾ ਵਾ, ਤੁਹਾਡੇ ਤੇ ਵੀ ਬਣਦਾ ਹੀ ਆ।
ਉਹ ਸਾਡੇ ਤੇ ਕਾਹਦਾ, ਅਸੀਂ ਤੇ ਪੇਪਰ ਕਰਾਉਣ ਡਏ ਆ।
ਤੇ ਅਸੀਂ ਵੀ ਪੇਪਰ ਹੀ ਕਰਾਉਣ ਡਏ ਆ, ਪਰ ਤੁਹਾਡੇ ਵਾਂਗੂ ਸਿਫਾਰਸ਼ ਵਾਲਿਆਂ ਨੂੰ ਨਹੀਂ ਕਰਾਉਣ ਡਏ।
ਉਹ ਕੌਣ ਆਂਦਾ ਵਾ?
ਅਸੀਂ ਕਹਿੰਦੇ ਆ।
ਉਹ ਕੀ ਸਬੂਤ ਆ ਤੁਹਾਡੇ ਕੋਲ?
ਸਬੂਤ ਵੀ ਦੇ ਦਿੰਦੇ ਆ ਜਨਾਬ। ਆਹ ਸੰਨ ਕਿਹੜੀ ਚੱਲਣ ਡਈ ਆ?
ਇਹ ਸੰਨ ਚੱਲਣ ਡਈ 1999।
ਵੇਖੋ, 99 ਚੱਲਣ ਡਈ। ਕਾਨੂੰਨ ਸਾਰਿਆਂ ਲਈ ਇੱਕ ਹੀ ਆ ਨਾ।
ਕਾਨੂੰਨ ਤੇ ਸਾਰਿਆਂ ਵਾਸਤੇ ਇੱਕ ਹੁੰਦਾ।
ਨਕਲ ਭਾਵੇਂ ਇਹ ਮਰਾਉਣ ਜਾਂ ਅਸੀਂ ਮਰਾਈਏ, ਪਰਚਾ ਤੇ ਸਾਵਾਂ ਹੀ ਬਣਦਾ ਨਾ। ਇਹਨਾਂ ਦੇ ਵੀ ਕੱਟੋ ਫੇਰ ਪਰਚਾ।
ਮਾਸਟਰ ਜੀ, ਇਹ ਕੀ ਕਹਿਣ ਡਏ ਆ? ਉਹ ਜੇ ਵਾੜ ਹੀ ਫਸਲ ਨੂੰ ਖਾਣ ਲੱਗ ਪਈ ਤੇ ਫਿਰ ਤੇ ਸਰ ਗਿਆ। ਜੇ ਤੁਸੀਂ ਨਕਲ ਮਰਵਾਈ ਤੇ ਪਰਚਾ ਤੁਹਾਡੇ ਤੇ ਵੀ ਬਣਦਾ ਵਾ। ਉਹ ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ ਵਾ।
ਉਹ ਨਹੀਂ ਜਨਾਬ, ਉਹ ਬੱਚਾ ਆਪਣੇ ਲਿਹਾਜ਼ ਵਾਲਾ ਵਾ।
ਵਾਹ ਜੀ ਵਾਹ, ਉਹ ਤੁਹਾਨੂੰ ਲਿਹਾਜ਼ ਵਾਲਿਆਂ ਦੀ ਏਡੀ ਫਿਕਰ ਆ। ਓਏ ਅਸੀਂ ਜਿੰਨਾ ਵੱਡੇ ਆਪਰੇਸ਼ਨ ਕਰਾ ਕਰਾ ਨਿਆਣੇ ਜੰਮੇ, ਅਸੀਂ ਮਗਰ ਬਣਾਈਏ।
ਮੇਰਾ ਸਕਾ ਭਰਾ ਵਾ, ਭਾਵੇਂ ਖੂਨ ਕਢਾ ਕੇ ਵੇਖ ਲਓ।
ਉਹ ਕਢਾਉਣੇ ਤੇਰਾ ਵੀ ਖੂਨ। ਉਹ ਜਨਾਬ, ਤੁਸੀਂ ਕੀ ਇਹਨਾਂ ਦੀਆਂ ਗੱਲਾਂ ਸੁਣਨ ਡਏ ਆ? ਕੱਟੋ ਪਰਚਾ।
ਉਹ ਕੱਟਦੇ ਆ ਪਰਚਾ ਵੀ ਜਨਾਬ, ਪਹਿਲਾਂ ਨਿਆਣਿਆਂ ਨੂੰ ਸੱਦੋ ਇੱਥੇ ਹੁਣ।
ਉਹ ਨਿਆਣੇ ਇੱਥੇ ਕੀ ਕਰਨਾ ਵਾ? ਉਹ ਪੇਪਰ ਪਾਉਣ ਦਾ ਉਹਨਾਂ ਨੂੰ।
ਵੇਖਿਆ, ਕਹਿੰਦੇ ਹੁੰਦੇ ਨਾ ਝੂਠ ਦੇ ਪੈਰ ਨਹੀਂ ਹੁੰਦੇ। ਸੱਦੋ ਨਿਆਣੇ, ਹੁਣੇ ਨਿਕਲ ਆਊ ਦੁੱਧ ਚੋਂ ਪਾਣੀ।
ਉਹ ਮਾਸਟਰ ਜੀ, ਮਾਰੋ ਆਵਾਜ਼ ਨਿਆਣਿਆਂ ਨੂੰ।
ਮਾਰੋ, ਮਾਰੋ ਆਵਾਜ਼।
ਉਹ ਮਤਰਿਆ, ਆਵਾਜ਼ ਦੇ ਨਿਆਣਿਆਂ ਨੂੰ।
ਕੋਈ ਨਹੀਂ ਜਨਾਬ, ਨਿਆਣੇ ਆ ਗਏ ਨਾ ਤੇ ਸਭ ਪਤਾ ਲੱਗ ਜਾਣਾ।
ਆਵੇ ਆ ਹੀ ਗਏ ਨਿਆਣੇ ਵੀ।
ਦੱਸ ਬਾਬੂ ਜੀ, ਆ ਕੀ ਆਹਨਾ, ਕੌਣ ਨਹੀਂ ਤੇਰੇ ਨਾਲ ਪੜ੍ਹਦਾ?
ਆ ਕੇ ਇਹ ਨਹੀਂ ਸਾਡੇ ਨਾਲ ਪੜ੍ਹਦਾ।
ਵੇਖਿਆ, ਵੇਖਿਆ, ਨਿਕਲ ਆਇਆ ਨਾ ਝੂਠ ਸਾਹਮਣੇ।
ਉਹ ਬੱਸ ਕਰ ਵੱਡਿਆ ਸਿਆਣਿਆ, ਉਹ ਜਨਾਬ ਇੱਥੇ ਹੀ ਪੜ੍ਹਦਾ ਵਾ, ਉਹ ਇੱਥੇ ਨਵਾਂ ਦਾਖਲ ਆ ਇਹਦਾ।
ਵਾਹ ਜੀ ਵਾਹ, ਉਹ ਇਹ ਨਿਆਣਾ ਵਾ ਕਿ ਮਿਸਟਰ ਇੰਡੀਆ ਵਾ, ਜਿਹੜਾ ਗਾਇਬ ਹੋ ਕੇ ਕਲਾਸ ਚ ਆਉਂਦਾ ਵਾ?